ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਦੀਪ ਸਿੰਘ ਦਿਓਲ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਭਾਰਤੀ ਜਨਤਾ ਪਾਰਟੀ SANGRUR.
ਰਣਦੀਪ ਜੀ, ਅੱਜ ਕੀ ਕਾਲ ਦਿੱਤੀ ਗਈ ਹੈ SANGRUR ਦੇ ਵਿੱਚ ਤੁਹਾਡੇ ਵੱਲੋਂ?
ਦੇਖੋ, ਬਹੁਤ ਹੀ ਦਰਦਨਾਕ ਤੇ ਬਹੁਤ ਹੀ ਘਟੀਆ ਹਰਕਤ SANGRUR ਦੇ ਵਿੱਚ ਕੀਤੀ ਗਈ ਹੈ। SANGRUR ਦੇ ਵਿੱਚੋਂ ਵਿੱਚ ਹਰੀਪੁਰਾ ਇਲਾਕੇ ਦੇ ਵਿੱਚ ਨਾ ਕੇਵਲ ਗਊ ਨੂੰ ਵੱਢਿਆ ਗਿਆ, ਬਲਕਿ ਉਹਨਾਂ ਦਾ ਮਾਂਸ ਪਕਾ ਕੇ ਖਵਾਇਆ ਜਾ ਰਿਹਾ ਸੀ। ਪਤਾ ਨਹੀਂ ਕਦੋਂ ਦੀ ਚੱਲ ਰਹੀ ਸੀ ਇਹ। ਮੈਂ ਤਾਂ ਇਹ ਸਵਾਲੀਆ ਚਿੰਨ੍ਹ ਹੈ, ਕਿਉਂਕਿ ਖੁਦ ਸੀਐਮ ਦਾ ਇਹ ਆਪਦਾ ਸ਼ਹਿਰ ਹੈ ਤੇ ਇੱਥੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਕੀ ਹਰਕਤਾਂ ਹੋ ਰਹੀਆਂ ਨੇ, ਕਿਉਂਕਿ ਇਹਦੇ ਨਾਲ ਸਮਾਜ ਵੱਟ ਰਿਹਾ, ਕਿਤੇ ਨਾ ਕਿਤੇ ਇਹ ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਗੱਲ ਹੋਰ ਵੀ ਇਹਦੇ ਵਿੱਚ ਕਿ ਇਹ ਕੋਈ ਅਵਾਰਾ ਜਾਂ ਕੋਈ ਅਵਾਰਾ ਪਸ਼ੂ ਨਹੀਂ ਸੀ ਵੀ ਕੋਈ ਬੇਸਹਾਰਾ ਪਸ਼ੂ ਫਿਰ ਰਿਹਾ ਸੀ, ਕਿਸੇ ਦਾ ਰੱਖਿਆ ਹੋਇਆ ਪਸ਼ੂ ਸੀ, ਦੁੱਧਾਧਾਰੀ ਪਸ਼ੂ ਸੀ ਤੇ ਗਊ ਦੇ ਨਾਲ ਬਛੜਾ ਵੀ ਸੀਗਾ। ਉਹ ਗਊ ਨੂੰ ਉੱਥੋਂ ਚੋਰੀ ਕਰਕੇ ਵੱਢਿਆ ਗਿਆ, ਤਾਂ ਕਰਕੇ ਇਸ ਗੱਲ ਦਾ ਪਤਾ ਲੱਗ ਗਿਆ। ਨਹੀਂ ਤਾਂ ਇਹ ਜਿਹੜਾ ਗੋਰਖ ਧੰਦਾ ਹੈ, ਇਹ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਅੱਜ ਤੁਸੀਂ ਦੇਖ ਸਕਦੇ ਹੋ ਵੀ ਪੂਰੇ ਸ਼ਹਿਰ ਦੇ ਵਿੱਚ ਬੜਾ ਵੱਡਾ ਰੋਸ ਹੈ, ਪਰ ਲਾਅ ਐਂਡ ਆਰਡਰ ਦੇਖੋ ਕਿਤੇ ਨਾ ਕਿਤੇ ਡਿਸਟਰਬ ਹੋ ਰਿਹਾ।
ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ SANGRUR?
ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। SANGRUR ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਐਸੀ ਹਰਕਤ ਹੋਈ ਹੈ ਜਿਹਦੇ ਨਾਲ ਮਾਹੌਲ ਖਰਾਬ ਹੋ ਰਿਹਾ।
ਅੱਜ ਰੋਸ ਵਜੋਂ ਕੀ ਕਰ ਰਹੇ ਹੋ ਤੁਸੀਂ ਅੱਜ?
ਦੇਖੋ, ਅੱਜ ਰੋਸ ਵਜੋਂ ਬਾਜ਼ਾਰ ਆਟੋਮੈਟਿਕਲੀ ਬੰਦ ਹੋਇਆ, ਕਿਉਂਕਿ ਬਾਜ਼ਾਰ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਹੀ ਰੋਸ ਹੈ, ਕਿਉਂਕਿ ਸਾਡੀ ਮਾਤਾ ਦੀ ਹੱਤਿਆ ਕੀਤੀ ਗਈ ਹੈ। ਇਸ ਰੋਸ ਵਜੋਂ ਅੱਜ ਬਾਜ਼ਾਰ ਬੰਦ ਕੀਤਾ ਗਿਆ।
ਕੀ ਨਾਮ ਹੈ ਜੀ ਆਪਣਾ?
ਜਤਿੰਦਰ ਕਾਲੜਾ।
ਕਾਲੜਾ ਜੀ, ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਮਸਲਾ SANGRUR ਦੇ ਵਿੱਚ ਹੋਇਆ ਤੇ ਕੀ ਕਾਲ ਦਿੱਤੀ ਗਈ ਹੈ?
SANGRUR ਦੇ ਵਿੱਚ ਜ਼ਾਲਮ ਲੋਕਾਂ ਨੇ, ਬੇਰਹਿਮ ਲੋਕਾਂ ਨੇ ਗਊ ਹੱਤਿਆ ਕੀਤੀ ਹੈ। ਇਹਨਾਂ ਨੂੰ ਸਜ਼ਾ ਮਿਲੇ, ਸਾਰੇ ਸਮਾਜ ਦੇ ਵਿੱਚ ਇਹੋ ਜਿਹੇ ਲੋਕਾਂ ਦਾ ਬਹਿਸ਼ਕਾਰ ਹੋਵੇ, ਲੋਕਾਂ 'ਚ ਜਾਗਰੂਕਤਾ ਫੈਲੇ ਕਿ ਗਊ ਹੱਤਿਆ ਕਰਨਾ ਪਾਪ ਹੈ ਤੇ ਇਹਨਾਂ ਪਾਪੀਆਂ ਨੂੰ ਸਜ਼ਾ ਦਿਵਾਉਣ ਦੇ ਲਈ, ਸਮਾਜ ਨੂੰ ਜਾਗਰੂਕ ਕਰਨ ਦੇ ਲਈ, ਸਾਰੇ ਸਮਾਜ ਨੂੰ ਇਸ ਕੰਮ ਦੇ ਲਈ ਨਾਲ ਲੈਣ ਦੇ ਲਈ ਅੱਜ ਬਾਜ਼ਾਰ ਬੰਦ ਕੀਤਾ ਗਿਆ ਹੈ। ਸਮੁੱਚੇ ਵਪਾਰੀਆਂ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ, ਵਪਾਰ ਮੰਡਲ ਵੱਲੋਂ ਵਪਾਰ ਬੰਦ ਦੀ ਕਾਲ ਦਿੱਤੀ ਗਈ ਹੈ, ਦੁਕਾਨਾਂ ਦੇ ਬੰਦ ਦੀ ਕਾਲ ਦਿੱਤੀ ਗਈ ਹੈ। ਅਸੀਂ ਸਮੁੱਚੇ SANGRUR ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਸ ਬੰਦ ਦੇ ਵਿੱਚ ਸਹਿਯੋਗ ਦਿੱਤਾ।
ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਧਮਕੀਆਂ ਦਿੱਤੀਆਂ ਗਈਆਂ ਨੇ ਕਿ ਅਸੀਂ ਤੁਹਾਡਾ ਜਿਹੜਾ ਹੈ ਇਹ ਤੁਸੀਂ ਜਿਹੜਾ ਬੰਦ ਕਰਾਇਆ ਇਲੀਗਲ ਹੈ। ਅਸੀਂ ਪੁਲਿਸ ਨੂੰ ਕਹਿਣਾ ਚਾਹੁੰਦੇ ਹਾਂ, ਸਾਡੇ ਤੇ ਲਾਠੀ ਚਾਰਜ ਕਰੋ ਜੇ ਇਲੀਗਲ ਹੈ, ਸਾਨੂੰ ਅੰਦਰ ਕਰੋ ਜੇ ਇਲੀਗਲ ਹੈ। ਤੁਹਾਡੀਆਂ ਧਮਕੀਆਂ ਤੋਂ ਅਸੀਂ ਨਹੀਂ ਡਰਨ ਵਾਲੇ। ਸ਼ਹਿਰ ਦੇ ਵਿੱਚ ਹੱਤਿਆਵਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਰੋਜ਼ ਮੋਟਰਸਾਈਕਲ ਸਕੂਟਰ ਚੋਰੀ ਹੋ ਰਹੇ ਨੇ, ਕਿਸੇ ਵੱਲ ਕੋਈ ਧਿਆਨ ਨਹੀਂ ਹੈ। ਜੇਕਰ ਕੋਈ ਵਪਾਰ ਮੰਡਲ ਨੇ ਕਾਲ ਦਿੱਤੀ ਹੈ, ਸ਼ਾਂਤੀ ਪ੍ਰਿਆ ਬੰਦ ਹੋ ਰਿਹਾ, ਤਾਂ ਪੁਲਿਸ ਵਾਲੇ ਕਹਿੰਦੇ ਅਸੀਂ ਐਕਸ਼ਨ ਲਵਾਂਗੇ। ਲੋ ਸਾਡੇ ਤੇ ਐਕਸ਼ਨ, ਸਾਡੇ ਤੇ ਕਾਰਵਾਈ ਕਰੋ, ਸਾਨੂੰ ਅੰਦਰ ਕਰੋ, ਸਾਡੇ ਤੇ ਲਾਠੀ ਚਾਰਜ ਕਰੋ, ਅਸੀਂ ਤਿਆਰ ਹਾਂ ਇਸ ਕੰਮ ਲਈ।
ਤਾਂ ਪੁਲਿਸ ਦੇ ਤੁਸੀਂ ਕਿਵੇਂ ਦੇਖਦੇ ਹੋ, ਕਾਨੂੰਨ ਵਿਵਸਥਾ ਦੇ ਅੰਡਰ ਇਹੋ ਜਿਹਾ ਜਿਹੜਾ ਧੰਦਾ ਸੀ ਉਹ ਚੱਲ ਰਿਹਾ ਸੀ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਪੁਲਿਸ ਨੂੰ ਇਹ ਨਹੀਂ ਪਤਾ ਸੰਗਰੂਰ ਦੇ ਵਿੱਚ anti social elements, criminal elements ਵਸ ਰਹੇ ਨੇ। ਕਦੀ ਪੁਲਿਸ ਨੇ ਇਨਕੁਆਇਰੀ ਨਹੀਂ ਕੀਤੀ, ਕਦੀ ਪੁਲਿਸ ਨੇ ਜਾਂਚ ਨਹੀਂ ਕੀਤੀ। ਅੱਜ ਪੁਲਿਸ ਸੰਗਰੂਰ ਦੇ ਸ਼ਾਂਤੀ ਪ੍ਰਿਯ ਲੋਕਾਂ ਨੂੰ, ਇੱਥੇ ਦੇ ਮੂਲ ਨਿਵਾਸੀਆਂ ਨੂੰ ਧਮਕੀਆਂ ਦੇ ਰਹੀ ਹੈ। ਪੁਲਿਸ ਨੂੰ ਚਾਹੀਦਾ ਜਿਹੜੇ ਲੋਕ ਕ੍ਰਿਮੀਨਲ ਐਲੀਮੈਂਟਸ ਇੱਥੇ ਆਏ ਨੇ, ਜਿਹੜੇ ਇੱਥੇ ਸੰਗਰੂਰ ਸ਼ਹਿਰ ਦੇ ਦੁਸ਼ਮਣ ਇੱਥੇ ਆ ਕੇ ਵਸੇ ਨੇ, ਜਿਹੜੇ ਇੱਥੇ ਕ੍ਰਿਮੀਨਲ ਮੁਜਰਮ ਲੋਕ ਇੱਥੇ ਆ ਕੇ ਵਸੇ ਨੇ, ਉਹਨਾਂ ਦੀ ਜਾਂਚ ਕਰੇ, ਉਹਨਾਂ ਨੂੰ ਅਰੈਸਟ ਕਰੇ, ਉਹਨਾਂ ਦੇ ਖਿਲਾਫ ਕਾਰਵਾਈ ਕਰੇ। ਸ਼ਾਂਤਪ੍ਰਿय ਲੋਕਾਂ ਦੇ ਖਿਲਾਫ ਜੇ ਤੁਸੀਂ ਕਾਰਵਾਈ ਕਰੋਗੇ, ਜੇ ਸ਼ਾਂਤਪ੍ਰਿय ਲੋਕਾਂ ਨੂੰ ਤੁਸੀਂ ਰੋਕੋਗੇ, ਤਾਂ ਆਮ ਜਨਤਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਹੋ ਜਾਏਗੀ।